ਬਹੁਤ ਵਧੀਆ।
ਮੈਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ ਜੀ। ਤੁਸੀਂ punjabi ਭਾਸ਼ਾ ਦੀ ਗੱਲ ਕੀਤੀ ਹੈ, ਕੋਈ ਜਥੇਦਾਰ ਨੇ punjabi ਭਾਸ਼ਾ ਦੀ ਗੱਲ ਨਹੀਂ ਹੋਇਆ।
ਹਾਂਜੀ।
ਪਹਿਲੀ ਵਾਰ ਤੁਸੀਂ ਖੜ ਕੇ punjabi ਗੱਲ ਕੀਤੀ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਨਹੀਂ ਨਹੀਂ, ਦੇਖੋ, punjabi ਸਾਡੀ ਮਾਂ ਬੋਲੀ ਆ ਤੇ ਗੁਰੂਆਂ ਨੇ ਗੁਰਮੁਖੀ ਲਿਪੀ ਵੀ ਦਿੱਤੀ। ਅਸੀਂ ਆਪਣੀ ਮਾਂ ਬੋਲੀ ਦੇ ਪੁੱਤ ਆਪਣੀ ਮਾਂ ਬੋਲੀ ਕਿਵੇਂ ਵਿਸਾਰ ਸਕਦੇ ਹਾਂ? ਤੇ ਤੇ ਕਪੁੱਤ ਹੋ ਗਏ ਤੋ ਹਰ ਇੱਕ ਨੂੰ ਆਪਣੀ ਬੋਲੀ ਨਾਲ ਪ੍ਰੇਮ ਕਰਨਾ ਚਾਹੀਦਾ।
ਜੀ। ਬਿਲਕੁਲ।
ਮੈਂ ਤਾਂ ਹਰ ਇੱਕ ਨੂੰ ਕਹਿੰਦਾ ਵੀ ਆਪਣੀ ਮਾਂ ਬੋਲੀ ਸਮਝੋ, ਪਰ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਹੋ। punjabi ਵਾਲਾ ਵੀ ਤੁਹਾਡਾ ਠੀਕ ਆ, ਨਸ਼ਿਆਂ ਵਾਲਾ ਵੀ ਠੀਕ ਆ, ਪਰ ਪੰਜਾਬ 'ਚ ਨਾ ਥੋੜਾ ਜਿਹਾ ਸ਼ਸਤਰ ਰੱਖਣ ਦਾ ਰੁਝਾਨ ਹੈਗਾ।
ਜੀ।
ਇਹ ਪੰਜਾਬ ਦਾ ਇੱਕ ਕਲਚਰ ਆ। ਹਾਂ ਠੀਕ ਆ, ਫੁਕਰਾਪੰਥੀ ਨਹੀਂ ਚਾਹੀਦੇ।
ਜੀ।
ਬਾਕੀ ਬੜਾ ਸਾਨੂੰ ਤੁਹਾਡੇ ਤੇ ਮਾਣ ਆ, ਇਦਾਂ ਹੀ ਲੱਗੇ ਰਹੋ। ਬਹੁਤ ਵਧੀਆ।
ਮੈਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ ਜੀ। ਤੁਸੀਂ punjabi ਭਾਸ਼ਾ ਦੀ ਗੱਲ ਕੀਤੀ ਹੈ, ਕੋਈ ਜਥੇਦਾਰ ਨੇ punjabi ਭਾਸ਼ਾ ਦੀ ਗੱਲ ਨਹੀਂ ਹੋਇਆ।
ਹਾਂਜੀ।
ਪਹਿਲੀ ਵਾਰ ਤੁਸੀਂ ਖੜ ਕੇ punjabi ਗੱਲ ਕੀਤੀ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਨਹੀਂ ਨਹੀਂ, ਦੇਖੋ, punjabi ਸਾਡੀ ਮਾਂ ਬੋਲੀ ਆ ਤੇ ਗੁਰੂਆਂ ਨੇ ਗੁਰਮੁਖੀ ਲਿਪੀ ਵੀ ਦਿੱਤੀ। ਅਸੀਂ ਆਪਣੀ ਮਾਂ ਬੋਲੀ ਦੇ ਪੁੱਤ ਆਪਣੀ ਮਾਂ ਬੋਲੀ ਕਿਵੇਂ ਵਿਸਾਰ ਸਕਦੇ ਹਾਂ? ਤੇ ਤੇ ਕਪੁੱਤ ਹੋ ਗਏ ਤੋ ਹਰ ਇੱਕ ਨੂੰ ਆਪਣੀ ਬੋਲੀ ਨਾਲ ਪ੍ਰੇਮ ਕਰਨਾ ਚਾਹੀਦਾ।
ਜੀ। ਬਿਲਕੁਲ।
ਮੈਂ ਤਾਂ ਹਰ ਇੱਕ ਨੂੰ ਕਹਿੰਦਾ ਵੀ ਆਪਣੀ ਮਾਂ ਬੋਲੀ ਸਮਝੋ, ਪਰ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਹੋ। punjabi ਵਾਲਾ ਵੀ ਤੁਹਾਡਾ ਠੀਕ ਆ, ਨਸ਼ਿਆਂ ਵਾਲਾ ਵੀ ਠੀਕ ਆ, ਪਰ ਪੰਜਾਬ 'ਚ ਨਾ ਥੋੜਾ ਜਿਹਾ ਸ਼ਸਤਰ ਰੱਖਣ ਦਾ ਰੁਝਾਨ ਹੈਗਾ।
ਜੀ।
ਇਹ ਪੰਜਾਬ ਦਾ ਇੱਕ ਕਲਚਰ ਆ। ਹਾਂ ਠੀਕ ਆ, ਫੁਕਰਾਪੰਥੀ ਨਹੀਂ ਚਾਹੀਦੇ।
ਜੀ।
ਬਾਕੀ ਬੜਾ ਸਾਨੂੰ ਤੁਹਾਡੇ ਤੇ ਮਾਣ ਆ, ਇਦਾਂ ਹੀ ਲੱਗੇ ਰਹੋ। ਬਹੁਤ ਵਧੀਆ।
ਮੈਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ ਜੀ। ਤੁਸੀਂ punjabi ਭਾਸ਼ਾ ਦੀ ਗੱਲ ਕੀਤੀ ਹੈ, ਕੋਈ ਜਥੇਦਾਰ ਨੇ punjabi ਭਾਸ਼ਾ ਦੀ ਗੱਲ ਨਹੀਂ ਹੋਇਆ।
ਹਾਂਜੀ।
ਪਹਿਲੀ ਵਾਰ ਤੁਸੀਂ ਖੜ ਕੇ punjabi ਗੱਲ ਕੀਤੀ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਨਹੀਂ ਨਹੀਂ, ਦੇਖੋ, punjabi ਸਾਡੀ ਮਾਂ ਬੋਲੀ ਆ ਤੇ ਗੁਰੂਆਂ ਨੇ ਗੁਰਮੁਖੀ ਲਿਪੀ ਵੀ ਦਿੱਤੀ। ਅਸੀਂ ਆਪਣੀ ਮਾਂ ਬੋਲੀ ਦੇ ਪੁੱਤ ਆਪਣੀ ਮਾਂ ਬੋਲੀ ਕਿਵੇਂ ਵਿਸਾਰ ਸਕਦੇ ਹਾਂ? ਤੇ ਤੇ ਕਪੁੱਤ ਹੋ ਗਏ ਤੋ ਹਰ ਇੱਕ ਨੂੰ ਆਪਣੀ ਬੋਲੀ ਨਾਲ ਪ੍ਰੇਮ ਕਰਨਾ ਚਾਹੀਦਾ।
ਜੀ। ਬਿਲਕੁਲ।
ਮੈਂ ਤਾਂ ਹਰ ਇੱਕ ਨੂੰ ਕਹਿੰਦਾ ਵੀ ਆਪਣੀ ਮਾਂ ਬੋਲੀ ਸਮਝੋ, ਪਰ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਹੋ। punjabi ਵਾਲਾ ਵੀ ਤੁਹਾਡਾ ਠੀਕ ਆ, ਨਸ਼ਿਆਂ ਵਾਲਾ ਵੀ ਠੀਕ ਆ, ਪਰ ਪੰਜਾਬ 'ਚ ਨਾ ਥੋੜਾ ਜਿਹਾ ਸ਼ਸਤਰ ਰੱਖਣ ਦਾ ਰੁਝਾਨ ਹੈਗਾ।
ਜੀ।
ਇਹ ਪੰਜਾਬ ਦਾ ਇੱਕ ਕਲਚਰ ਆ। ਹਾਂ ਠੀਕ ਆ, ਫੁਕਰਾਪੰਥੀ ਨਹੀਂ ਚਾਹੀਦੇ।
ਜੀ।
ਬਾਕੀ ਬੜਾ ਸਾਨੂੰ ਤੁਹਾਡੇ ਤੇ ਮਾਣ ਆ, ਇਦਾਂ ਹੀ ਲੱਗੇ ਰਹੋ।